ਸ਼ੁਰੂ ਵਿੱਚ ਡਾਕਟਰ ਕਸ਼ਮੀਰ ਸਿੰਘ ਜੀ ਨੇ ਬੇਨਤੀ ਕੀਤੀ ਸੀ ਆਡੀਅੰਸ ਨੂੰ ਕਿ ਜਿਨ੍ਹਾਂ ਨੇ ਗੱਲਾਂ ਗੁੱਲਾਂ ਕਰਨੀਆਂ ਉਹ ਆਸੇ-ਪਾਸੇ ਹੋ ਕੇ ਕਰ ਲੈਣ, ਆਨੰਦ ਮੰਗਲ ਕਰ ਲੈਣ, ਜਿਨ੍ਹਾਂ ਨੇ ਸੁਣਨਾ ਹੈ ਉਹ ਸਾਹਮਣੇ ਆ ਜਾਣ। ਤੇ ਮੈਂ ਅਕਸਰ ਦੇਖਦਾ ਵੀ ਸਾਡੀਆਂ ਦੀਵਾਨਾਂ ਵਿੱਚ ਮੂਹਰੇ ਸੋਫੇ ਡੱਠੇ ਹੁੰਦੇ ਆ ਇੰਪੋਰਟੈਂਟ ਬੰਦਿਆਂ ਲਈ, ਪਰ ਮੂਹਰੇ ਜਿਹੜੇ ਬੈਠੇ ਹੁੰਦੇ ਉਹੀ ਮੋਬਾਈਲ ਖੋਲ੍ਹ ਕੇ ਬਹਿ ਜਾਂਦੇ ਆ ਤੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪੈਂਦੇ ਆ। ਜੇ ਤਾਂ ਢਾਡੀ ਲੱਗੇ ਹੋਣ ਫਿਰ ਤਾਂ ਉਹਨਾਂ ਨੂੰ ਸੁਣੋ ਚਾਹੇ ਨਾ ਸੁਣੋ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈ। ਪਰ ਜੇ ਤੁਸੀਂ ਡਾਕਟਰ ਸਾਹਿਬ ਵਰਗੇ ਵਿਦਵਾਨਾਂ ਨੂੰ ਸੱਦਾ ਦਿੱਤਾ ਤੇ ਉਹਨਾਂ ਦੀ ਉਹਨਾਂ ਨੂੰ ਉਹ ਉਹ ਦੇਖੋ, ਬਲਕਾਰ ਸਿੰਘ ਉਹਨਾਂ ਨੇ ਅਖੀਰ 'ਚ ਕਹਿ ਹੀ ਦਿੱਤਾ ਕਿ ਮੈਂ ਜਿਹੜੇ ਆ ਬੈਠੇ ਇਹਨਾਂ ਲਈ ਗੱਲ ਕਰ ਰਿਹਾ, ਤੁਸੀਂ ਉਹਨਾਂ ਨੂੰ ਸੁਣਨਾ ਬੰਦ ਕਰਤਾ, ਉਹ ਉਹਨਾਂ ਦੇ ਮੁਖਾਤਬ ਇੱਧਰ ਨੂੰ ਹੋ ਗਏ। ਤੇ ਮੈਂ ਸਮਝਦਾ ਵੀ ਜੇ ਤੁਸੀਂ ਸਾਨੂੰ ਬੁਲਾਇਆ ਹੀ ਹੈ ਤੇ ਮਿਹਰਬਾਨੀ ਕਰਕੇ ਅਸੀਂ ਸੰਕਟ ਵਿੱਚੋਂ ਲੰਘ ਰਹੇ ਹਾਂ ਤੇ ਜ਼ਰੂਰ ਕੁਛ ਨਾ ਕੁਛ ਸੁਣਿਆ ਜਾਵੇ ਤੇ ਇਹਦੇ ਬਾਰੇ ਚਿੰਤਨ ਕੀਤਾ ਜਾਵੇ, ਇਹਦੀ ਡਿਬੇਟ ਚੱਲੇ ਘਰਾਂ ਵਿੱਚ ਜਾ ਕੇ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ, ਤੇ ਫਿਰ ਇਹਦਾ ਕੋਈ ਸ਼ਾਇਦ ਹੱਲ ਹੋ ਸਕੇ। ਜੇ ਹੈਗਾ ਵੀ ਏਦਾਂ ਹੀ ਆ ਵੀ ਕੋਈ ਆ ਗਿਆ ਫਿਰ ਉੱਠ ਖੜੇ, ਜੱਫੀਆਂ ਪਾ ਲਈਆਂ, ਫਿਰ ਕੋਈ ਆ ਗਿਆ ਫਿਰ ਉੱਠ ਖੜੇ, ਇਹ ਸੈਮੀਨਾਰ ਦਾ ਮਾਹੌਲ ਇੱਦਾਂ ਦਾ ਨਹੀਂ ਹੁੰਦਾ ਹੈ। ਤੇ ਮਿਹਰਬਾਨੀ ਕਰਕੇ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਗੱਲ ਡਾਕਟਰ ਸਾਹਿਬ ਨੇ ਅਕਾਲ ਤਖਤ ਦੀ ਤੁਹਾਡੇ ਸਾਹਮਣੇ ਰੱਖੀ, ਰਾਜਨੀਤੀ ਦੀ ਤੇ ਧਰਮ ਦੀ, ਮੀਰੀ ਪੀਰੀ ਦੀ ਗੱਲ ਤੁਹਾਡੇ ਸਾਹਮਣੇ ਰੱਖੀ ਤੇ ਅੱਜ ਦੇ ਸੰਕਟ ਨੂੰ, ਉਹਦੀ ਜੜ੍ਹ ਨੂੰ ਤੁਹਾਡੇ ਸਾਹਮਣੇ ਅਹ, ਰੱਖਣ ਦੀ ਕੋਸ਼ਿਸ਼ ਕੀਤੀ। ਤੇ ਮੈਂ ਅਹ, ਸਿਆਸਤ ਦਾ ਵਿਦਿਆਰਥੀ ਨਹੀਂ ਹਾਂ, ਮੈਂ ਸਾਹਿਤ ਦਾ ਵਿਦਿਆਰਥੀ ਹਾਂ। ਤੇ ਵੈਸੇ ਸਿਆਸਤ ਸਾਡੇ ਸਾਹਮਣੇ ਕਿਤਾਬ ਖੁੱਲ੍ਹੀ ਰਹਿੰਦੀ ਹੈ, ਉਹ ਆਪਣੇ ਆਪ ਹੀ ਕਈ ਚੀਜ਼ਾਂ ਤੁਹਾਡੇ ਸਾਹਮਣੇ ਸਪਸ਼ਟ ਹੋ ਜਾਂਦੀਆਂ। ਪਿਛਲੇ ਦਿਨਾਂ 'ਚ ਇੱਕ ਯੂਟਿਊਬ ਤੇ ਵੀਡੀਓ ਇੱਕ ਬਹੁਤ ਪ੍ਰਚਲਿਤ ਹੋਈ ਤੇ ਉਹਦੇ ਵਿੱਚ ਸਾਡੇ ਸ਼੍ਰੋਮਣੀ akali dal ਦੇ ਪ੍ਰਧਾਨ ਸਾਬਕਾ ਅ, ਜਾਂ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਉਹ ਫਗਵਾੜੇ ਦੇ ਕਬਾਨਾ ਹੋਟਲ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਬੋਲ ਰਹੇ ਆ ਤੇ ਉਹ ਕਹਿੰਦੇ ਵੀ ਸਰਦਾਰੋ, ਇਹ ਸਾਨੂੰ ਅਸੀਂ ਲੀਡਰੀਆਂ ਐਵੇਂ ਨਹੀਂ ਮਿਲੀਆਂ ਕਿ ਤੁਸੀਂ ਤਾਂ ਉੱਦਾਂ ਹੀ ਆ ਗਏ। ਨਾਲ ਉਹਨਾਂ ਦੇ ਮਜੀਠੀਆ ਖੜਾ ਸੀਗਾ, ਉਹਦੇ ਵੱਲ ਇਸ਼ਾਰਾ ਕੀਤਾ ਕਿ ਤੂੰ ਜੇਲ੍ਹ ਕੱਟੀ ਹੈ? ਉਹ ਕਹਿੰਦਾ ਨਹੀਂ ਜੀ। ਫਿਰ ਕਹਿੰਦੇ ਮੈਂ ਆਜ਼ਾਦੀ ਦੀ ਲੜਾਈ 'ਚ ਸਤਾਰਾਂ ਸਾਲ ਜੇਲ੍ਹ ਰਿਹਾ ਮੈਂ ਇੱਕਦਮ ਸੁਣਿਆ ਆਜ਼ਾਦੀ ਦੀ ਲੜਾਈ 'ਚ ਸਤਾਰਾਂ ਸਾਲ ਜੇਲ੍ਹ। ਉਹਨਾਂ ਦਾ ਮੈਂ ਜਨਮ ਦਿਨ ਦੇਖਿਆ, ਉਹਨਾਂ ਦਾ ਜਨਮ ਹੈਗਾ ਉੱਨੀ ਸੌ ਸਤਾਈ 'ਚ, ਸੰਤਾਲੀ 'ਚ ਆਜ਼ਾਦੀ ਮਿਲੀ। ਤੇ ਮੈਂ ਸੋਚਦਾ ਵੀ ਉਹ ਤਿੰਨ ਸਾਲ ਦੇ ਸੀਗੇ ਜਦੋਂ ਜੇਲ੍ਹ 'ਚ ਚਲੇ ਗਏ, ਵੀ ਉੱਨੀ ਸੌ ਤੀਹ 'ਚ ਜੇਲ੍ਹ 'ਚ ਗਏ ਹੋਣ ਤੇ ਤਾਂ ਸਤਾਰਾਂ ਸਾਲ ਬਣਦੇ ਆ ਆਜ਼ਾਦੀ ਲੜਾਈ ਦੇ ਜੇਲ੍ਹ ਦੇ। ਇਹ ਤੁਸੀਂ ਆਪ ਹੀ ਦੇਖ ਲਓ, ਤੁਹਾਡੇ ਸਾਹਮਣੇ ਵੀ ਉਹ ਆ ਜਾਣੀ ਹੈ ਯੂਟਿਊਬ ਤੇ ਕਿਤੇ ਵੀਡੀਓ। ਤੇ ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਆਜ਼ਾਦੀ ਦੀ ਲੜਾਈ 'ਚ ਸਤਾਰਾਂ ਸਾਲ ਜੇਲ੍ਹ ਰਿਹਾ। ਉੱਨੀ ਸੌ ਸਤਾਈ 'ਚ ਉਹਨਾਂ ਦਾ ਜਨਮ ਆ ਤੇ ਤਿੰਨ ਸਾਲ ਦੇ ਜੇ ਜੇਲ੍ਹ ਗਏ ਹੁਣ ਤੇ ਤਾਂ ਉਹਨਾਂ ਦੇ ਸਤਾਰਾਂ ਸਾਲ ਬਣਦੇ ਆ। ਤੇ ਫਿਰ ਉਹਨਾਂ ਨੇ ਬੀ ਏ ਵੀ ਕੀਤੀ ਹੈ ਲਾਹੌਰ 'ਚ। ਤੇ ਜੇ ਮੈਂ ਸੋਚ ਰਿਹਾ ਵੀ ਐਡਾ ਵੱਡਾ ਬੰਦਾ ਜੋ ਝੂਠ ਦੇ ਉੱਤੇ ਆਪਣਾ ਚਲਾਈ ਜਾਂਦਾ ਕੰਮ ਜਿਹਾ, ਵੀ ਸਾਡੀ ਸਿਆਸਤ ਜਿਹੜੀ ਹੈ ਵੀ ਇਹਦਾ ਕੀ, ਇਹਦੇ ਬਾਰੇ ਕੀ ਕਿਹਾ ਜਾਵੇ। ਤੇ ਮੈਨੂੰ ਲੱਗਦਾ ਵੀ ਉਹਨਾਂ ਦੇ ਬਿਆਨ ਨੂੰ ਨਾ ਉੱਥੇ ਕਿਸੇ ਨੇ ਸੋਚਿਆ, ਨਾ ਬਾਅਦ ਵਿੱਚ ਕਿਸੇ ਨੇ ਸੋਚਿਆ ਵੀ ਇਹ ਐਡਾ ਵੱਡਾ ਝੂਠ ਬੋਲ ਰਹੇ ਆ। ਚਲੋ ਇਹ ਗੱਲ ਮੈਂ ਵੈਸੇ ਹੀ ਤੁਹਾਨੂੰ ਸੁਣਾਈ ਆ ਕਿ ਜੇ ਐਡੇ ਵੱਡੇ ਆਗੂ ਸਾਡੇ ਸਾਹਮਣੇ ਇੰਨਾ ਕੋਰਾ ਝੂਠ ਬੋਲ ਸਕਦੇ ਆ ਤਾਂ ਸਦਾ ਆਮ ਬੰਦੇ ਦਾ ਕਿਆ ਹਾਲ ਹੋਊਗਾ। ਤੇ ਮੈਂ ਤੁਹਾਡੇ ਸਾਹਮਣੇ ਸਿਆਸਤ ਨਹੀਂ ਫੋਲਣੀ, ਤੇ ਮੈਂ ਇਹ ਜਾਣਨਾ ਚਾਹੁੰਦਾ ਜਾਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੀ ਜਿਹੜਾ ਅਕਾਲ ਤਖਤ ਹੈ, ਜਿਹਦੀ ਮਰਿਆਦਾ ਨੂੰ ਲੈ ਕੇ ਅੱਜ ਸਿੱਖ ਪੰਥ, ਸਿੱਖ ਸਮਾਜ ਭੰਬਲ ਭੂਸੇ ਵਿੱਚ ਪਿਆ ਹੋਇਆ, ਪਿਆ ਹੋਇਆ ਘੱਟ ਹੈ, ਪਾਇਆ ਹੋਇਆ ਜ਼ਿਆਦਾ ਹੈ। ਤੇ ਮੈਂ ਸਮਝਦਾ ਕਿ ਇਹੋ ਜਿਹੇ ਮੌਕਿਆਂ ਦੇ ਉੱਤੇ ਸਾਨੂੰ ਸਭ ਤੋਂ ਪਹਿਲਾਂ ਅਕਾਲ ਤਖਤ ਦਾ ਮੀਨਿੰਗ ਪਤਾ ਹੋਣਾ ਚਾਹੀਦਾ ਵੀ ਅਕਾਲ ਤਖਤ ਬਣਿਆ ਕਿਸ ਗੱਲ ਲਈ ਸੀਗਾ। ਇੱਕ ਅਮਰੀਕਾ ਦਾ ਇੱਕ ਫਿਲਾਸਫਰ ਹੋਇਆ, ਹਲੇ ਹੈਗਾ ਉਹ, ਉਹਨੇ ਕਿਹਾ ਕਿ ਮੇਰੀ ਜਿਹੜੀ ਅਸਲੀ ਐਜੂਕੇਸ਼ਨ ਹੈ ਉਹ ਆ ਜਿਹੜੀ ਕਿੰਡਰਗਾਰਟਨ 'ਚ ਹੋਈ, ਜਿਹੜੀ ਪਹਿਲੀ ਦੂਜੀ ਤੀਜੀ 'ਚ ਹੋਈ। ਜਦੋਂ ਅਸੀਂ ਸਕੂਲਾਂ ਜਾਂਦੇ ਹਾਂ, ਜਿਹੜੀਆਂ ਦੂਜੀ ਤੀਜੀ ਦੀਆਂ ਕਿਤਾਬਾਂ ਹੁੰਦੀਆਂ, ਉਹਦੇ ਵਿੱਚ ਕਹਾਣੀਆਂ ਰਾਹੀਂ ਜ਼ਿੰਦਗੀ ਦੇ ਬਹੁਤ ਅਹਿਮ ਸੱਚਾਈਆਂ, ਅਹਿਮ ਸਿੱਖਿਆਵਾਂ ਉਹ 'ਚ ਦਿੱਤੀਆਂ ਜਾਂਦੀਆਂ। ਪਿਆਸਾ ਕਊਆ, ਲਾਲਚੀ ਬਿੱਲੀ ਜਾਂ ਉਹ ਜਿਹੜੀਆਂ ਕਹਾਣੀਆਂ ਹੁੰਦੀਆਂ ਤੁਸੀਂ ਸਾਰਿਆਂ ਨੇ ਪੜ੍ਹੀਆਂ ਹੋਈਆਂ, ਸਾਰੇ ਅਸੀਂ ਪੜ੍ਹ ਕੇ ਆਏ ਹਾਂ। ਲੇਕਿਨ ਜਦੋਂ ਅਸੀਂ ਵੱਡੇ ਹੁੰਦੇ ਹਾਂ ਤੇ ਜਦੋਂ ਐਮ ਏ ਪੀ ਐਚ ਡੀ ਜਾਂ ਕਰ ਜਾਂਦੇ ਤਾਂ ਉਹ ਪਹਿਲੀ ਦੂਜੀ ਵਾਲੀ ਕਿਤਾਬਾਂ ਸਾਨੂੰ ਭੁੱਲ ਜਾਂਦੀਆਂ ਔਰ ਅਸਲੀ ਸਿੱਖਿਆ ਉੱਥੇ ਪਈ ਹੁੰਦੀ ਹੈ। ਤੇ ਔਰ ਜਦੋਂ ਤੁਸੀਂ ਦੇਖੋ ਵੀ ਜੇ ਪਹਿਲੀ ਦੂਜੀ ਦੇ ਨਿਆਣੇ ਨੂੰ ਤੁਸੀਂ ਐਮ ਏ ਵਾਲੀ ਕਿਤਾਬ ਲਾ ਦਿਓ, ਉਹਨੂੰ ਸਮਝ ਨਹੀਂ ਲੱਗ ਸਕਦੀ। ਇਸ ਕਰਕੇ ਪਹਿਲੀ ਦੂਜੀ ਜਦੋਂ ਨੀਂਹ ਬਣ ਰਹੀ ਹੁੰਦੀ ਹੈ ਇੱਕ ਬੱਚੇ ਦੀ, ਤੇ ਉਸ ਵੇਲੇ ਉਹਨੂੰ ਕਹਾਣੀ ਦੇ ਰੂਪ ਵਿੱਚ ਗੱਲ ਸਿਖਾਈ ਜਾਂਦੀ ਹੈ।
ਇਹ ਜਿਹੜਾ ਅਕਾਲ ਤਖਤ ਹੈ, ਇਹਦੀ ਗੱਲ ਜਿਹੜੀ ਹੈ ਵੀ ਇਹਦਾ ਮੀਨਿੰਗ ਸਾਨੂੰ ਸਮਝਾਉਣ ਲਈ ਇੱਕ ਸਾਡੇ ਬਹੁਤ ਵੱਡੇ ਵਿਦਵਾਨ ਕਵੀ ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਲਿਖਿਆ ਔਰ ਉਹਦੇ ਵਿੱਚ ਉਹਨਾਂ ਨੇ ਇੱਕ ਕਹਾਣੀ ਲਿਖੀ ਅਕਾਲ ਤਖਤ ਦਾ ਮੀਨਿੰਗ ਸਮਝਾਉਣ ਲਈ। ਔਰ ਉਹ ਤੁਸੀਂ ਉਹ ਕਹਾਣੀ ਦੇ ਸ਼ਬਦਾਂ ਵਿੱਚ ਨਾ ਜਾਇਓ। ਇਹ ਉਸ ਤਰ੍ਹਾਂ ਦੀ ਗੱਲ ਹੈ ਜਿਵੇਂ ਕਿਸੇ ਨੂੰ ਬੱਚੇ ਨੂੰ ਕਹਾਣੀ ਸੁਣਾਓ ਵੀ ਪਿਆਸਾ ਕਊਆ ਉਹ ਜੰਗਲ ਵਿੱਚ ਗਿਆ, ਉਹਨੇ ਰੋੜੇ ਸੁੱਟੇ। ਜੇ ਉਹ ਕਹੇ ਜੀ ਨਹੀਂ ਨਹੀਂ, ਕਊਆ ਤਾਂ ਏਦਾਂ ਰੋੜੇ ਸੁੱਟੇ ਨਹੀਂ ਸਕਦਾ, ਉਹ ਠੀਕ ਹੈ ਵੀ ਕਊਆ ਏਦਾਂ ਰੋੜੇ ਨਹੀਂ ਸੁੱਟ ਸਕਦਾ, ਪਰ ਬੱਚੇ ਨੂੰ ਕਹਾਣੀਆਂ, ਸੰਖੇਪ ਕਹਾਣੀਆਂ ਲੂੰਬੜੀ ਦੀ, ਬਿੱਲੀ ਦੀ ਜਾਂ ਕਊਏ ਦੀ, ਉਹਨਾਂ ਕਹਾਣੀਆਂ ਰਾਹੀਂ ਸਮਝਾਇਆ ਜਾਂਦਾ ਤੇ ਉਹਨਾਂ ਵਿੱਚ ਉਹ ਇੰਪੋਰਟੈਂਟ ਉਹ ਨਹੀਂ ਹੁੰਦਾ, ਫੈਕਟ ਇੰਪੋਰਟੈਂਟ ਨਹੀਂ ਹੁੰਦਾ, ਉਹਦੇ ਵਿੱਚ ਜਿਹੜੀ ਗੱਲ ਕਹੀ ਗਈ ਹੋਈ ਉਹ ਇੰਪੋਰਟੈਂਟ ਹੁੰਦੀ ਆ। ਤੇ ਭਾਈ ਸੰਤੋਖ ਸਿੰਘ ਜੀ ਨੇ ਅਕਾਲ ਤਖਤ ਦੀ ਜਿਹੜੀ ਹੈ ਮੀਨਿੰਗ ਸਮਝਾਉਣ ਲਈ ਸਾਨੂੰ ਉਹਨਾਂ ਨੇ ਇੱਕ ਮਿੱਥ ਜਿਹੜੀ ਆ ਉਹ ਘੜੀ ਜਾਂ ਉਹਨਾਂ ਨੇ ਵਰਤੀ ਜਾਂ ਕਿੱਥੋਂ ਲਈ ਉਹਨਾਂ ਨੇ, ਇਹਦੇ ਬਾਰੇ ਉਹ ਜਾਣਦੇ ਆ, ਲੇਕਿਨ ਉਹ ਬਹੁਤ ਜ਼ਿਆਦਾ ਗੰਭੀਰ ਮਿੱਥ ਹੈ। ਕਹਿੰਦੇ ਵੀ ਇੱਕ ਵਾਰੀ ਪਰਜਾ ਨੇ, ਲੋਕਾਂ ਨੇ ਰੱਬ ਕੋਲ ਅਰਦਾਸ ਕੀਤੀ ਕਿ ਸਾਡਾ ਕੋਈ ਰਾਜਾ ਨਹੀਂ ਹੈ, ਵੀ ਰਾਜੇ ਤੋਂ ਬਿਨਾਂ ਪਰਜਾ ਵਿੱਚ ਨਿਆਂ ਨਹੀਂ ਹੁੰਦਾ ਹੈ, ਕੋਈ ਅਥਾਰਟੀ ਨਹੀਂ ਹੈ ਜਿਹੜਾ ਨਿਆਂ ਕਰੇ, ਵੀ ਸਾਨੂੰ ਕੋਈ ਰਾਜਾ ਦਿਓ। ਕਹਿੰਦੇ ਰੱਬ ਨੇ ਪਰਜਾ ਦੀ ਫਰਿਆਦ ਸੁਣ ਕੇ ਇੱਕ ਰਾਜਾ ਦਿੱਤਾ ਜਿਹਦਾ ਨਾਂ ਸੀ ਛੁਪ, ਨਾਂ ਲਿਖਿਆ ਛੁਪ, ਕਸ਼ਯਪ ਸ਼ਾਇਦ ਉਹਦਾ ਨਾਂ ਸੀ। ਔਰ ਉਹਨੇ ਰਾਜ ਕੀਤਾ ਉਸ ਰਾਜੇ ਨੇ, ਰੱਬ ਦੇ ਦਿੱਤੇ ਹੋਏ ਰਾਜੇ ਨੇ। ਤੇ ਉਹ ਤੋਂ ਬਾਅਦ ਉਹ ਮਰ ਗਿਆ ਤੇ ਉਹਦਾ ਮੁੰਡਾ ਬਣਿਆ ਰਾਜਾ ਜਿਹਦਾ ਨਾਂ ਸੀ ਇਕਸ਼ਵਾਕੂ। ਤੁਸੀਂ ਸਾਰੇ ਨਾਂ ਸ਼ਾਇਦ ਸੁਣਿਆ ਹੋਵੇ ਕਿਸੇ ਨੇ। ਇੱਕ ਡਾਇਨੈਸਟੀ ਚੱਲਦੀ ਹੈ ਇਕਸ਼ਵਾਕੂ ਦੀ, ਜਿਹਦੇ ਵਿੱਚ ਰਾਮਚੰਦਰ ਜੀ ਹੋਏ, ਜਿਹਦੇ ਵਿੱਚ ਗੁਰੂ ਸਾਹਿਬ ਵੀ ਅਹ, ਬਚਿੱਤਰ ਨਾਟਕ ਦੇ ਮੁਤਾਬਕ ਗੁਰੂ ਸਾਹਿਬ ਵੀ ਉਸੇ ਬੰਸ ਵਿੱਚ ਹੋਏ। ਤੇ ਇਕਸ਼ਵਾਕੂ ਕਹਿੰਦੇ ਐਡਾ ਚੰਗਾ ਰਾਜਾ ਸੀਗਾ ਤੇ ਉਹਨੇ ਇੱਕ ਜੱਗ ਕੀਤਾ ਅੰਮ੍ਰਿਤਸਰ ਦਰਬਾਰ ਸਾਹਿਬ ਵਾਲੀ ਥਾਂ ਦੇ ਉੱਤੇ, ਤੇ ਸਾਰੇ ਦੇਵੀ ਦੇਵਤੇ ਬੁਲਾਏ ਤੇ ਜੱਗ ਤੋਂ ਬਾਅਦ ਦੇਵੀ ਦੇਵਤਿਆਂ ਨੂੰ ਉਹਨੇ ਕਿਹਾ ਵੀ ਤੂੰ ਜੱਗ ਕੀਤਾ, ਦੱਸੋ ਤੈਨੂੰ ਕੀ ਚਾਹੀਦਾ। ਉਹ ਕਹਿੰਦਾ ਜੀ ਵੀ ਇਸ ਤਰ੍ਹਾਂ ਵੀ ਰਾਜਾ ਸਾਰਾ ਕੁਝ ਨਹੀਂ ਕਰ ਸਕਦਾ, ਵੀ ਧਰਤੀ ਦੇ ਉੱਤੇ ਕੋਈ ਇਹੋ ਜਿਹਾ ਤੀਰਥ ਸਥਾਨ, ਕੋਈ ਇਹੋ ਜਿਹਾ ਮੰਦਿਰ ਹੋਵੇ, ਕੋਈ ਐਸੀ ਥਾਂ ਹੋਵੇ ਜਿੱਥੇ ਪਰਮਾਤਮਾ ਸਦਾ ਹਾਜ਼ਰ ਰਹੇ। ਤਿੰਨ ਚੀਜ਼ਾਂ ਉਹਨਾਂ ਨੇ ਕਹੀਆਂ ਵੀ ਜਿੱਥੇ ਅਕਾਲ ਪੁਰਖ ਸਦਾ ਹਾਜ਼ਰ ਰਹੇ, ਦੂਜਾ ਉਹ ਸਥਾਨ ਸਾਰਿਆਂ ਲਈ ਹੋਵੇ, ਤੀਜਾ ਉਹ ਸਥਾਨ ਫੋਰ ਐਵਰ ਹੋਵੇ, ਹਮੇਸ਼ਾ ਲਈ।
ਤੇ ਕਹਿੰਦੇ ਆ ਵੀ ਰੱਬ ਨੇ ਉਹਦੀ ਬੇਨਤੀ ਸੁਣੀ, ਦੇਵੀ ਦੇਵਤਿਆਂ ਨੇ ਸੁਣੀ ਤੇ ਕਿਹਾ ਵੀ ਠੀਕ ਹੈ ਵੀ ਐਸਾ ਇੱਕ ਬਣੂਗਾ, ਉਹ ਬਣ ਕੇ ਅਲੋਪ ਹੋ ਜਾਊਗਾ। ਫਿਰ ਕਹਿੰਦੇ ਇੱਕ ਯੁੱਗ ਆਊਗਾ ਤੇ ਇੱਕ ਨਾਨਕ ਗੁਰੂ ਇਸ ਧਰਤੀ ਤੇ ਆਏਗਾ, ਉਹ ਤਿੰਨ ਜਾਮੇ ਪ੍ਰਚਾਰ ਕਰੂਗਾ ਧਰਮ ਦਾ। ਚੌਥੇ ਜਾਮੇ ਵਿੱਚ ਉਹ ਇਸ ਥਾਂ ਨੂੰ ਲੱਭੇਗਾ, ਪੰਜਵੇਂ ਜਾਮੇ ਵਿੱਚ ਉਹ ਇੱਥੇ ਇੱਕ ਮੰਦਿਰ ਦੀ ਉਸਾਰੀ ਕਰੇਗਾ ਤੇ ਛੇਵੇਂ ਜਾਮੇ ਵਿੱਚ ਉਹ ਇੱਥੇ ਇੱਕ ਤਖਤ ਦੀ ਉਸਾਰੀ ਕਰੇਗਾ। ਇਹਦਾ ਮਤਲਬ ਇਹ ਹੋ ਗਿਆ, ਇਸ ਗੱਲ ਵਿੱਚੋਂ ਸੱਚ ਜਿਹੜਾ ਮੰਨਣ, ਸਾਡੇ ਸਮਝਣ ਵਾਲਾ ਜਾਂ ਮੰਨਣ ਵਾਲਾ, ਉਹ ਇਹੀ ਆ ਵੀ ਇਹ ਜਿਹੜਾ ਸਥਾਨ ਹੈ ਇਹ ਪ੍ਰਮਾਤਮਾ ਦਾ, ਵਾਹਿਗੁਰੂ ਦਾ, ਅਕਾਲ ਪੁਰਖ ਦਾ ਪ੍ਰੋਮਿਸ ਹੈ, ਇਹ ਉਹਦੇ ਰਾਹੀਂ ਹੋਂਦ ਵਿੱਚ ਆਇਆ। ਹੁਣ ਅਸੀਂ ਇੱਥੋਂ ਛਾਲ ਮਾਰ ਕੇ ਆ ਜਾਂਦੇ ਹਾਂ। ਜਿਸ ਵੇਲੇ ਚੌਥੇ ਪਾਤਸ਼ਾਹ ਨੇ ਉਹ ਥਾਂ ਲੱਭੀ, ਇਹ ਕਥਾ ਭਾਈ ਸੰਤੋਖ ਸਿੰਘ ਨੇ ਸੂਰਜ ਪ੍ਰਕਾਸ਼ ਵਿੱਚ ਲਿਖੀ ਹੋਈ ਹੈ। ਉਹ ਲੱਭੀ ਤੇ ਉਹਨਾਂ ਨੇ ਸ਼ਹਿਰ ਵਸਾਇਆ ਤੇ ਜਦੋਂ ਪੰਜਵੇਂ ਪਾਤਸ਼ਾਹ ਨੇ ਉਹਦੇ ਵਿੱਚ ਹਰਿਮੰਦਰ ਦੀ ਉਸਾਰੀ ਕੀਤੀ, ਇਹ ਕਥਾ ਵੀ ਉਹਦੇ ਵਿੱਚ ਹੀ ਲਿਖੀ ਹੋਈ ਆ ਔਰ ਇਹ ਵੱਡੇ ਵੱਡੇ ਵਿਦਵਾਨਾਂ ਨੇ ਆਪਣੇ ਕਿਤਾਬ ਕਿਤਾਬਾਂ ਵਿੱਚ ਲਿਖੀ ਹੋਈ ਆ। ਔਰ ਸਿੱਖ ਜਿਹੜੀ ਅਹ ਸਿੱਖ ਜਿਹੜੀ ਯਾਦਾਸ਼ਤ ਆ ਉਹਦੇ ਵਿੱਚ ਇਹ ਗੱਲ ਸੀਨਾ ਬਸੀਨਾ ਚੱਲੀ ਆਉਂਦੀ ਆ। ਇੱਕ ਦਿਨ ਕੀ ਹੋਇਆ ਕਿ ਉੱਥੇ ਸੰਗਤ ਨੂੰ ਲੱਗਿਆ ਕੋਈ ਇਹੋ ਜਿਹੀ ਫਿਗਰ, ਕੋਈ ਇਹੋ ਜਿਹਾ ਅਲੌਕਿਕ ਜਿਹੀ ਕੋਈ ਹਸਤੀ ਉੱਥੇ ਸੇਵਾ ਕਰ ਰਹੀ ਆ ਤੇ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਪੁੱਛਿਆ ਵੀ ਇਹ ਕੌਣ ਹੈ? ਤੇ ਉਹਨਾਂ ਨੇ ਉੱਥੇ ਸ਼ਬਦ ਉਚਾਰਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਵੀ ਇਹ ਵਾਹਿਗੁਰੂ ਆਪ ਆ ਕੇ ਇਸ ਕੰਮ ਵਿੱਚ ਆ ਕੇ ਕਾਰ ਸੇਵਾ ਵਿੱਚ ਭਾਗ ਲੈ ਰਹੇ ਆ। ਤੇ ਸਿੱਖ ਬੜੇ ਅਚਰਜ ਹੋਏ ਤੇ ਕਹਿੰਦੇ ਉਹਨਾਂ ਨੇ ਉਹ ਥੋੜੀ ਦੇਰ ਹੀ ਉਹ ਹਸਤੀ ਉੱਥੇ ਰਹੇ, ਫਿਰ ਡਿਸਅਪੀਅਰ ਹੋ ਗਏ। ਤੇ ਭਾਈ ਸੰਤੋਖ ਸਿੰਘ ਜੀ ਲਿਖਦੇ ਆ ਵੀ ਜਿੱਥੋਂ ਉਸ ਅਲੌਕਿਕ ਹਸਤੀ ਨੇ ਮਿੱਟੀ ਪੁੱਟੀ ਸੀ ਜਾਂ ਟੋਕਰੀਆਂ ਚੱਕੀਆਂ ਸੀਗੀਆਂ, ਤੇ ਉਹ ਟੋਕਰੀਆਂ ਮਿੱਟੀ ਦੀਆਂ ਚੱਕ ਕੇ ਜਿੱਥੇ ਸੁੱਟੀਆਂ ਸੀਗੀਆਂ ਉਹ ਦੋ ਥਾਵਾਂ ਬਣ ਗਈਆਂ। ਜਿੱਥੋਂ ਮਿੱਟੀ ਪੁੱਟੀ ਸੀ ਉਹ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਿਛਲੇ ਪਾਸੇ ਉਹਨੂੰ ਹਰ ਕੀ ਪੌੜੀ ਨਾਲ ਨਾਲ ਸਿੱਖਾਂ ਨੇ ਯਾਦ ਕੀਤਾ ਔਰ ਸਾਂਭਿਆ ਹੋਇਆ। ਅੱਜ ਵੀ ਅਸੀਂ ਜਦੋਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਮੱਥਾ ਟੇਕਦੇ ਹਾਂ, ਪਿੱਛੋਂ ਘੁੰਮ ਕੇ ਆ ਕੇ ਪਿੱਛੇ ਚੂਲਾ ਲੈਂਦੇ ਹਾਂ, ਉਹਨੂੰ ਹਰ ਕੀ ਪੌੜੀ ਕਹਿੰਦੇ ਆ। ਇਹ ਉਹ ਥਾਂ ਆ ਜਿੱਥੇ ਵਾਹਿਗੁਰੂ ਨੇ ਦਰਬਾਰ ਸਾਹਿਬ ਦੀ ਕਾਰ ਸੇਵਾ ਵਿੱਚ ਭਾਗ ਲਿਆ, ਜਿੱਥੋਂ ਮਿੱਟੀ ਪੁੱਟੀ ਸੀ।
ਉਹ ਹਰ ਕੀ ਪੌੜੀ ਹੈ। ਔਰ ਜਦੋਂ ਕਹਿੰਦੇ ਵੀ ਉੱਥੋਂ ਮਿੱਟੀ ਪੁੱਟ ਕੇ ਉਹਨਾਂ ਨੇ ਸੁੱਟੀ ਕਿੱਥੇ, ਉਹ ਜਿੱਥੇ ਸੁੱਟੀ ਸੀ ਸਿੱਖਾਂ ਨੇ ਉਹਨੂੰ ਵੀ ਪਵਿੱਤਰ ਸਮਝ ਕੇ ਸਾਂਭ ਲਿਆ ਸੀਗਾ ਉਹ ਥਾਂ ਨੂੰ। ਉਹਨੂੰ ਸਿੱਖ ਭਾਸ਼ਾ ਵਿੱਚ ਥੜਾ ਸਾਹਿਬ ਕਹਿਣ ਲੱਗ ਪਏ ਵੀ ਇਹ ਥੜਾ ਸਾਹਿਬ ਹੈ, ਵੀ ਇਹ ਵਾਹਿਗੁਰੂ ਨੇ ਇੱਥੇ ਲਿਆ ਕੇ ਇਹਨੂੰ ਬਣਾਇਆ ਮਿੱਟੀ ਨੂੰ। ਔਰ ਤੁਸੀਂ ਦੇਖੋ ਵੀ ਉਹ ਸਿੱਖਾਂ ਵਿੱਚ ਥੜਾ ਸਾਹਿਬ ਦੇ ਤੌਰ ਤੇ ਉਹ ਮਸ਼ਹੂਰ ਸੀ ਥਾਂ, ਔਰ ਸਿੱਖਾਂ ਨੇ ਇਹਨੂੰ ਪ੍ਰੀਜ਼ਰਵ ਕੀਤਾ ਹੋਇਆ ਸੀਗਾ ਉਸੇ ਤਰ੍ਹਾਂ ਹੀ। ਤੇ ਹੁਣ ਆ ਜਾਓ, ਜਦੋਂ ਨੌਵੇਂ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ ਤੇ ਛੇਵੇਂ ਪਾਤਸ਼ਾਹ ਨੂੰ ਗੁਰਿਆਈ ਮਿਲਦੀ ਆ, ਤੇ ਛੇਵੇਂ ਪਾਤਸ਼ਾਹ ਨੇ ਉਸ ਥੜੇ ਤੇ ਬੈਠ ਕੇ ਗੁਰਿਆਈ ਧਾਰਨ ਕੀਤੀ। ਔਰ ਉਹਦੇ ਬਾਅਦ ਉਹਨਾਂ ਨੇ, ਜਿਵੇਂ ਅੱਗੇ ਸਾਰਾ ਇਤਿਹਾਸ ਹੈ, ਵੀ ਉਹਨਾਂ ਨੇ ਕਿਹਾ ਵੀ ਹੁਣ ਫਕੀਰੀ ਨਹੀਂ, ਹੁਣ ਉਹ ਜਿਹੜੀ ਹਥਿਆਰ ਚਾਹੀਦੇ ਆ, ਘੋੜੇ ਚਾਹੀਦੇ ਆ, ਕਿ ਜੰਗ ਦਾ ਸਮਾਂ ਆਉਣ ਵਾਲਾ, ਤੇ ਸਿੱਖ ਇਸ ਤਰ੍ਹਾਂ ਲਿਆਉਣ ਲੱਗੇ। ਤੇ ਉਹਨਾਂ ਨੇ ਫਿਰ ਉੱਥੇ ਥੜੇ ਦੇ ਉੱਤੇ ਉਸਾਰੀ ਕੀਤੀ ਅਕਾਲ ਤਖਤ ਦੀ। ਤੇ ਉਹਦੇ ਬਾਰੇ ਜਿਵੇਂ ਦਰਬਾਰ ਸਾਹਿਬ ਬਾਰੇ ਜਾਣਦੇ ਆ, ਉਹਦੀ ਨੀਂਹ ਜਿਹੜੀ ਆ ਉਹ ਸਾਈਂ ਮੀਆਂ ਮੀਰ ਤੋਂ ਰਖਾਈ ਸੀ, ਔਰ ਅਕਾਲ ਤਖਤ ਜਿਹੜਾ ਉਹ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਬਣਾਇਆ ਮਿਸਤਰੀ ਦੇ ਮਿਸਤਰੀ ਦੇ ਤੌਰ ਤੇ ਸੇਵਾ ਕਰਕੇ। ਔਰ ਉਹਦੇ ਵਿੱਚ ਜਿਨ੍ਹਾਂ ਨੂੰ ਇੱਟਾਂ ਫੜਾਉਣ ਲਈ ਜਾਂ ਗਾਰਾ ਫੜਾਉਣ ਲਈ ਇੱਕ ਮਜ਼ਦੂਰ ਵਜੋਂ ਸੇਵਾ ਵਜੋਂ ਲਾਇਆ, ਮਜ਼ਦੂਰ ਲਫ਼ਜ਼ ਗਲਤੀ ਨਾਲ ਵਰਤ ਹੋ ਗਿਆ, ਉਹ ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਉਹ ਲੱਗੇ। ਇਹ ਗੱਲ ਗੁਰਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਲਿਖੀ ਹੋਈ ਆ ਕਿ ਇਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਉਸਾਰੀ ਹੋਈ। ਤੁਸੀਂ ਦੇਖੋ, ਉਹ ਜਿਹੜੇ ਦੋ ਉਹਨਾਂ ਨੇ ਸੇਵਾ ਵਿੱਚ ਲਾਏ, ਉਹਨਾਂ ਵਿੱਚੋਂ ਬਾਬਾ ਬੁੱਢਾ ਜੀ ਉਹ ਦਰਬਾਰ ਸਾਹਿਬ ਦੇ ਪਹਿਲੇ ਮੁਖੀ ਲੱਗੇ, ਹੈੱਡ ਗ੍ਰੰਥੀ ਜਾਂ ਮੁੱਖ ਗ੍ਰੰਥੀ, ਇਹ ਟਰਮਾਂ ਅਸੀਂ ਅੱਜ ਬਣਾ ਲਈਆਂ। ਔਰ ਜਿਹੜੇ ਪਹਿਲੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਲੱਗੇ ਜਾਂ ਜਿਹੜੀ ਸੇਵਾ ਅਕਾਲ ਤਖਤ ਦੀ ਦਿੱਤੀ, ਉਹ ਭਾਈ ਗੁਰਦਾਸ ਜੀ ਨੂੰ ਦਿੱਤੀ। ਹਾਲਾਂਕਿ ਜਿਹੜੇ ਬਾਬਾ ਬੁੱਢਾ ਜੀ, ਉਹਨਾਂ ਦੀ ਵਿਦਵਤਾ ਬਾਰੇ ਨਹੀਂ ਸਾਨੂੰ ਕੋਈ ਬਹੁਤਾ ਪਤਾ ਹੈ, ਪਰ ਭਾਈ ਗੁਰਦਾਸ ਜੀ ਕਿੱਡੇ ਵੱਡੇ ਵਿਦਵਾਨ ਸੀਗੇ ਇਹਦਾ ਸਾਨੂੰ ਪਤਾ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਸੰਪਾਦਨਾ ਹੋਈ ਆ, ਉਹਨਾਂ ਨੇ ਲੇਖਕ ਦਾ ਕੰਮ ਕੀਤਾ, ਕਾਤਬ ਦਾ ਕੰਮ ਕੀਤਾ। ਔਰ ਤਿੰਨ ਸਾਲ ਦੇ ਸੀਗੇ ਜਦੋਂ ਉਹ ਗੁਰੂ ਘਰ ਵਿੱਚ ਆਏ ਸੀਗੇ, ਤੇ ਉਹਨਾਂ ਨੂੰ ਬਕਾਇਦਾ ਤੌਰ ਤੇ ਸੰਸਕ੍ਰਿਤ ਤੇ ਬ੍ਰਜ ਜਿਹੜੀ ਆ ਇਹਦਾ ਉਹਨਾਂ ਨੂੰ ਕਮਾਂਡ ਸੀ ਉਹਨਾਂ ਦੀ, ਉਹਨਾਂ ਦੇ ਭਾਸ਼ਾਵਾਂ ਦੇ ਉੱਤੇ ਪੂਰੀ, ਜਿਹੜੀ ਉਹਨਾਂ ਦੇ ਅਸੀਂ ਕਵਿਤਾ ਵਿੱਚੋਂ ਦੇਖ ਸਕਦੇ ਹਾਂ, ਉਹਨਾਂ ਦੀਆਂ ਜਿਹੜੀਆਂ ਵਾਰਾਂ ਆ ਭਾਈ ਗੁਰਦਾਸ ਜੀ ਦੇ ਉਹਦੇ ਵਿੱਚੋਂ ਦੇਖ ਸਕਦੇ ਹਾਂ। ਔਰ ਉਹਨਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਜਾਂ ਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ। ਉਹ ਪਹਿਲੇ ਮੁਖੀ ਸੀਗੇ ਅਕਾਲ ਤਖਤ ਸਾਹਿਬ ਦੇ।
ਤੇ ਹੁਣ ਸਵਾਲ ਪੈਦਾ ਹੁੰਦਾ ਵੀ ਇਹ ਜਿਹੜਾ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਉਹਦੇ ਸਾਹਮਣੇ ਅਕਾਲ ਤਖਤ, ਇਹ ਕੀ ਮਤਲਬ ਬਣਾਉਣ ਦੀ ਇਹਦੇ ਪਿੱਛੇ ਇਹਦਾ ਕੀ ਮੀਨਿੰਗ ਹੋਇਆ? ਇਹ ਕਾਹਦੇ ਲਈ ਬਣਾਏ? ਦੋ ਸੰਸਥਾਵਾਂ ਦਾ ਕੀ ਮਤਲਬ ਹੈ ਵੀ ਇੱਕ ਕਾਫੀ ਨਹੀਂ ਹੈ? ਪਰ ਇਹਦੇ ਬਾਰੇ ਦੇਖੋ, ਮੀਰੀ ਪੀਰੀ ਬਾਰੇ ਕਾਫੀ ਕਿਤਾਬਾਂ ਲਿਖੀਆਂ ਗਈਆਂ, ਕਾਫੀ ਵਿਦਵਾਨਾਂ ਨੇ ਲਿਖਿਆ ਇਹਦੇ ਬਾਰੇ, ਬਹੁਤ ਸਾਰੇ ਭਾਸ਼ਣ ਹੁੰਦੇ ਆ। ਲੇਕਿਨ ਮੈਂ ਜਿਵੇਂ ਦੱਸਿਆ ਵੀ ਸਾਹਿਤ ਦਾ ਵਿਦਿਆਰਥੀ ਆ ਤੇ ਮੈਂ ਵੀ ਪੜ੍ਹਦਾ ਰਹਿੰਦਾ, ਤੇ ਲੇਕਿਨ ਜੋ ਮੇਰਾ ਅਧਿਐਨ ਜਾਂ ਮੇਰੀ ਸਟੱਡੀ ਮੈਨੂੰ ਦੱਸਦੀ ਆ ਉਹ ਇਹ ਹੈ ਕਿ ਜਿਹੜੀ ਕਮਿਊਨੀਕੇਸ਼ਨ ਹੁੰਦੀ ਆ, ਵਾਰਤਾਲਾਪ ਹੁੰਦੀ ਆ, ਉਹ ਇੱਕ ਪਾਸੇ ਨਹੀਂ ਹੁੰਦੀ। ਆ ਜਿਹੜੀ ਕਮਿਊਨੀਕੇਸ਼ਨ ਮੇਰੀ ਤੁਹਾਡੀ ਹੋ ਰਹੀ ਹੈ ਇੱਕ ਪਾਸੜ ਹੈ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ। ਮੇਰੇ ਕੋਲ ਮਾਈਕ ਹੈ, ਤੁਹਾਡੇ ਕੋਲ ਸਿਰਫ ਕੰਨ ਹੈ, ਤੁਸੀਂ ਬੋਲ ਨਹੀਂ ਸਕਦੇ, ਮੈਂ ਬੋਲ ਸਕਦਾ। ਲੇਕਿਨ ਜਿਹੜੀ ਟੈਲੀਫੋਨ ਤੇ ਕਮਿਊਨੀਕੇਸ਼ਨ ਹੁੰਦੀ ਦੋ ਪਾਸੜ ਹੁੰਦੀ ਹੈ, ਉਹਦੇ ਵਿੱਚ ਮਾਈਕ ਵੀ ਲੱਗਿਆ, ਸਪੀਕਰ ਵੀ ਲੱਗਿਆ, ਉਹ ਬੋਲਦਾ ਤੁਸੀਂ ਸੁਣਦੇ ਆ, ਤੁਸੀਂ ਬੋਲਦੇ ਆ ਤਾਂ ਉਹ ਸੁਣਦਾ। ਇਹ ਜਿਹੜੀ ਕਮਿਊਨੀਕੇਸ਼ਨ ਰੱਬ ਨਾਲ ਕਰਨੀ ਸੀ ਵੀ ਬੰਦਾ ਜਿਹੜਾ ਰੱਬ ਨਾਲ ਗੱਲ ਕਰ ਸਕੇ, ਰੱਬ ਬੋਲੇ ਤਾਂ ਬੰਦਾ ਸੁਣੇ, ਬੰਦਾ ਬੋਲੇ ਤਾਂ ਰੱਬ ਸੁਣੇ। ਇਹ ਜਿਹੜੀ ਟੂ ਵੇ ਕਮਿਊਨੀਕੇਸ਼ਨ ਸੀ, ਇਹਦੇ ਲਈ ਇਹ ਦੋ ਸੰਸਥਾਵਾਂ ਬਣੀਆਂ। ਤੁਸੀਂ ਦੇਖੋ ਵੀ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ, ਉਹਦੇ ਵਿੱਚ ਵਾਹਿਗੁਰੂ ਬੋਲਦਾ, ਗੁਰੂ ਗ੍ਰੰਥ ਸਾਹਿਬ ਵਿੱਚ ਵਾਹਿਗੁਰੂ ਦੀ ਆਵਾਜ਼, ਸ਼ਬਦ ਗੁਰੂ, ਉਹਦੇ ਵਿੱਚ ਹੋਰ ਕੁਝ ਨਹੀਂ ਉੱਥੇ ਬੋਲ ਸਕਦਾ, ਕੋਈ ਬੰਦਾ ਨਹੀਂ ਬੋਲ ਸਕਦਾ। ਸਿਰਫ ਭਾਈ ਸਾਹਿਬ ਪਾਠ ਕਰਦੇ ਆ ਗੁਰੂ ਗ੍ਰੰਥ ਸਾਹਿਬ ਵਿੱਚੋਂ ਜਾਂ ਕੀਰਤਨ ਰਾਹੀਂ, ਲੇਕਿਨ ਉਹ ਸ਼ਬਦ ਦਾ ਹੀ ਪਾਠ ਹੁੰਦਾ, ਸ਼ਬਦ ਦਾ ਹੀ ਕੀਰਤਨ ਹੁੰਦਾ। ਉੱਥੇ ਵਾਹਿਗੁਰੂ ਬੋਲਦਾ ਤੇ ਸਿੱਖ ਜਾਂ ਸੰਗਤ ਜਿਹੜੀ ਉੱਥੇ ਬੈਠ ਕੇ ਸਿਰਫ ਸੁਣਦੀ ਆ, ਉਹ ਇੱਕ ਪਾਸੜ ਕਮਿਊਨੀਕੇਸ਼ਨ ਹੈ। ਹੁਣ ਜੇ ਸਿੱਖ ਨੇ ਬੋਲਣਾ, ਉਹ ਕਿੱਥੇ ਬੋਲੇ? ਉਹ ਵਾਹਿਗੁਰੂ ਨੂੰ ਕਿੱਦਾਂ ਸੁਣਾਵੇ? ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦੀ ਦੇਹ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਸੁਣਦਾ ਤੇ ਨਹੀਂ ਨਾ ਹੈ। ਗੁਰੂ ਗ੍ਰੰਥ ਸਾਹਿਬ ਬੋਲ ਸਕਦਾ ਪਾਠ ਰਾਹੀਂ, ਕੀਰਤਨ ਰਾਹੀਂ, ਪਰ ਸੁਣ ਨਹੀਂ ਸਕਦਾ। ਤੇ ਸੁਣਨੇ ਲਈ ਤਾਂ ਇਹ ਕੰਨ ਚਾਹੀਦੇ ਆ ਵੀ ਕੋਈ ਸੁਣ ਸਕੇ। ਤੇ ਫਿਰ ਦਸਵੇਂ ਪਾਤਸ਼ਾਹ ਨੇ ਜਿਹੜਾ ਖਾਲਸਾ ਸਾਜਿਆ ਔਰ ਉਹਨੂੰ ਕਿਹਾ ਇਹ ਖਾਲਸਾ ਜਿਹੜਾ ਇਹ ਗੁਰੂ ਦੀ ਦੇਹ ਆ, ਜਿਹੜਾ ਗ੍ਰੰਥ ਹੈ ਗੁਰੂ ਦੀ ਆਤਮਾ, ਖਾਲਸਾ ਜਿਹੜਾ ਗੁਰੂ ਦੀ ਦੇਹ ਹੈ। ਔਰ ਜਦੋਂ ਅਕਾਲ ਤਖਤ ਦੇ ਉੱਤੇ, ਤੁਹਾਨੂੰ ਪਤਾ ਹੋਣਾ ਵੀ ਅਕਾਲ ਤਖਤ ਦੇ ਉੱਤੇ ਫਰਿਆਦ ਲੈ ਕੇ ਸਾਰੇ ਜਾ ਸਕਦੇ ਆ, ਪਰ ਅਕਾਲ ਤਖਤ ਦੇ ਅੰਦਰ ਸਿਰਫ ਉਹ ਖਾਲਸਾ ਉੱਥੇ ਬੈਠ ਸਕਦਾ, ਖਾਲਸਾ ਬਿਰਾਜਮਾਨ ਹੁੰਦਾ, ਕਿਉਂਕਿ ਖਾਲਸਾ ਗੁਰੂ ਆ। ਔਰ ਅਕਾਲ ਤਖਤ ਦੇ ਉੱਤੇ ਗੁਰੂ ਗੁਰੂ ਸਿੱਖ ਦੀ ਸੁਣਦਾ, ਅਕਾਲ ਤਖਤ ਦੇ ਉੱਤੇ ਸਿੱਖ ਬੋਲਦਾ ਤੇ ਗੁਰੂ ਜਿਹੜਾ ਉਹ ਸੁਣਦਾ। ਅਕਾਲ ਤਖਤ ਮੈਂ ਸਮਝਦਾ ਵੀ ਇੱਕ ਤਰ੍ਹਾਂ ਦੀ ਜਿਵੇਂ ਦਰਬਾਰ ਸਾਹਿਬ ਦੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਬੋਲਦਾ, ਸਿੱਖ ਸੁਣਦਾ, ਤੇ ਅਕਾਲ ਤਖਤ ਦੇ ਉੱਤੇ ਸਿੱਖ ਬੋਲਦਾ ਤੇ ਅੰਦਰ ਗੁਰੂ ਖਾਲਸਾ ਉਹ ਸੁਣਦਾ ਵੀ ਹਾਂ ਵੀ ਦੱਸੋ ਤੁਹਾਡੀ ਕੀ ਦੁੱਖ ਤਕਲੀਫ ਹੈ। ਔਰ ਦੂਜਾ ਕੱਲਾ ਸੁਣਦਾ ਹੀ ਨਹੀਂ ਹੈ, ਉਹ ਫਰਿਆਦ ਸੁਣਦਾ, ਦੁੱਖ ਸੁਣਦਾ, ਤਕਲੀਫ ਸੁਣਦਾ, ਫਿਰ ਉੱਥੇ ਨਿਆਂ ਕਰਦਾ, ਉਹ ਉਹਦਾ ਸਮਾਧਾਨ ਦਿੰਦਾ, ਉਹਦਾ ਹੱਲ ਕਰਦਾ। ਹੁਣ ਤੁਸੀਂ ਦੇਖੋ ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਦੋ ਤਰ੍ਹਾਂ ਦੇ ਰਾਜ ਦੀ ਗੱਲ ਹੁੰਦੀ ਹੈ ਤੇ ਉਹਦੇ ਬਾਰੇ ਬਹਿਸ ਵੀ ਬਹੁਤ ਹੁੰਦੀ ਰਹਿੰਦੀ ਹੈ। ਇੱਕ ਵਾਰੀ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਜਦੋਂ ਧਰਮ ਯੁੱਧ ਮੋਰਚਾ ਚੱਲਦਾ ਸੀਗਾ ਤੇ ਮੈਨੂੰ ਬੜਾ ਚਾਅ ਸੀਗਾ ਉਦੋਂ ਧਰਮ ਯੁੱਧ ਮੋਰਚੇ ਦਾ, ਤੇ ਮੈਂ ਉੱਥੇ ਅਕਸਰ ਗ੍ਰਿਫਤਾਰੀ ਵੀ ਦਿੱਤੀ ਕਈ ਕਈ ਜਥਿਆਂ ਵਿੱਚ, ਤੇ ਉੱਥੇ ਮੈਂ ਕੁਝ ਦੇਰ ਰਿਹਾ ਵੀ। ਤੇ ਇੱਕ ਦਿਨ ਬਹੁਤ ਦੀਵਾਨ ਸੀਗਾ ਤੇ ਉਹਦੇ ਵਿੱਚ ਬੀਬੀ ਰਜਿੰਦਰ ਕੌਰ akali dal ਦੇ ਪ੍ਰਧਾਨ ਜਿਹੜੇ ਸੀਗੇ, ਉਹਨਾਂ ਨੇ ਇੱਕ ਲਾਈਨ ਬੋਲਤੀ ਬਾਣੀ ਦੀ, ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨ ਪ੍ਰੀਤ ਚਰਨ ਕਮਲਾਂ ਰੇ। ਔਰ ਉਹ ਤੋਂ ਬਾਅਦ ਇੱਕ ਪੱਤਰਕਾਰ ਭਰਪੂਰ ਸਿੰਘ ਬਲਵੀਰ ਉੱਠੇ, ਉਹਨਾਂ ਨੇ ਸ਼ੁਰੂ ਇੱਥੋਂ ਕੀਤਾ ਵੀ ਇਹ ਬੀਬੀ ਗੁੰਮਰਾਹ ਕਰ ਰਹੀ ਆ, ਔਰ ਸਿੱਖ ਇੱਕਦਮ ਭੜਕ ਪਏ ਕਿ ਇਹ ਗੁੰਮਰਾਹ ਕਰ ਰਹੀ ਆ। ਔਰ ਤੁਸੀਂ ਹੈਰਾਨ ਹੋਏ ਵੀ ਥੋੜੇ ਦਿਨਾਂ ਬਾਅਦ ਬੀਬੀ ਰਜਿੰਦਰ ਕੌਰ ਦਾ ਕਤਲ ਹੋ ਗਿਆ ਸੀਗਾ। ਔਰ ਉਹ ਸਪੀਚ ਭਾਈ ਬਲਬੀਰ ਸਿੰਘ ਪੱਤਰਕਾਰ ਦੀ ਅੱਜ ਤੱਕ ਇੰਨੀ ਹਿੱਟ ਸਪੀਚ ਹੈ, ਇੰਨੀ ਪਾਪੂਲਰ ਸਪੀਚ ਹੈ, ਉਹ ਅੱਗ ਲਾਉਣ ਵਾਲੀ ਸਪੀਚ ਹੈ। ਉਹ ਕਹਿੰਦੇ ਵੀ ਸਿੱਖ ਰਾਜ ਵੀ ਚਾਹੁੰਦੇ ਆ, ਸਿੱਖ ਮੁਕਤੀ ਵੀ ਚਾਹੁੰਦੇ ਆ। ਗੁਰੂ ਕਹਿੰਦਾ ਵੀ ਸਿੱਖ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਉਹ ਕਹਿੰਦੇ ਵੀ ਸਿੱਖ ਰਾਜ ਵੀ ਚਾਹੁੰਦਾ, ਸਿੱਖ ਮੁਕਤੀ ਵੀ ਚਾਹੁੰਦਾ। ਔਰ ਉਹ ਕਹੇ ਜਿਹੜਾ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਲਾਈਨ ਬੋਲੀ ਉਹਨੂੰ ਕਿਹਾ ਗੁੰਮਰਾਹ ਕਰਦੀ ਹੈ, ਔਰ ਉਹਦਾ ਕਤਲ ਹੋ ਗਿਆ। ਔਰ ਪੱਤਰਕਾਰ ਜਿਹੜਾ ਆਪਣੀ ਗੱਲ ਕਹਿ ਰਿਹਾ, ਉਹ ਅੱਜ ਤੱਕ ਮਤਲਬ ਸਾਡਾ ਹਿੱਟ ਸਪੀਚ ਆ ਉਹ। ਮੈਂ ਦੇਖਦਾ ਵੀ ਕੰਟਰਡਿਕਸ਼ਨ ਕਿੱਥੇ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਤਰ੍ਹਾਂ ਦੇ ਰਾਜ ਦੀ ਗੱਲ ਚੱਲਦੀ ਆ। ਇੱਕ ਰਾਜ ਉਹ ਆ ਜਿਹੜਾ ਧਰਤੀ ਦਾ ਰਾਜ ਆ, ਜਿਹੜਾ ਕਿਸੇ ਬੰਦੇ ਦਾ ਰਾਜ ਹੈ, ਚਾਹੇ ਉਹ ਬਾਬਰ ਦਾ ਹੋਵੇ, ਚਾਹੇ ਅਕਬਰ ਦਾ ਹੋਵੇ, ਚਾਹੇ ਔਰੰਗਜ਼ੇਬ ਦਾ ਹੋਵੇ, ਚਾਹੇ ਉਹ ਬਾਦਲ ਦਾ ਹੋਵੇ, ਚਾਹੇ ਮੋਦੀ ਦਾ ਹੋਵੇ, ਚਾਹੇ ਭਗਵੰਤ ਮਾਨ ਦਾ ਹੋਵੇ, ਜਿਹੜਾ ਬੰਦੇ ਦਾ ਰਾਜ ਹੈ ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਘੱਟੋ ਘੱਟ ਸੈਂਕੜੇ ਲਾਈਨਾਂ ਐਸਾਂ ਦੀਆਂ ਵੀ ਐਸੋ ਰਾਜ ਨਾ ਕਿਤੇ ਕਾਜ, ਇਹ ਭੂਪਤ ਸਭ ਦਿਵਸ ਚਾਰ ਕੇ। ਔਰ ਨੌਵੇਂ ਪਾਤਸ਼ਾਹ ਨੇ ਕਿਹਾ, ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਇਹ ਜਿਹੜਾ ਧਰਤੀ ਦੇ ਰਾਜ ਆ, ਜਿਹੜਾ ਬੰਦਿਆਂ ਦਾ ਰਾਜ ਆ, ਇਹ ਰੇਤ ਦੀ ਕੰਧ ਦੀ ਤਰ੍ਹਾਂ ਆ, ਇਹ ਢਹਿਣਾ ਹੀ ਢਹਿਣਾ। ਚਾਹੇ ਉਹ ਰਣਜੀਤ ਸਿੰਘ ਦਾ ਰਾਜ ਹੋਵੇ, ਚਾਹੇ ਬਾਦਲ ਦਾ ਰਾਜ ਹੋਵੇ, ਚਾਹੇ ਮੋਦੀ ਦਾ ਰਾਜ ਹੋਵੇ, ਜਾਂ ਕਿਸੇ ਦਾ ਵੀ ਬੰਦੇ ਦਾ, ਜਿੰਨੇ ਦੇ ਮਰਜ਼ੀ ਨਾਂ ਲੈ ਲਓ, ਔਰ ਤੁਹਾਡੇ ਸਾਹਮਣੇ ਉਹ ਰਾਜ ਸਾਰੇ ਰੇਤ ਦੀ ਕੰਧ ਵਾਂਗ ਢਹਿ ਗਏ ਔਰ ਸਦਾ ਨਹੀਂ ਰਹਿ ਸਕਦੇ ਉਹ। ਉਹ ਜਦੋਂ ਰਹਿੰਦੇ ਵੀ ਉਦੋਂ ਵੀ ਧੌਂਸ ਨਾਲ, ਧੱਕੇ ਨਾਲ ਰਹਿੰਦੇ ਆ ਉਹ। ਲੇਕਿਨ ਇੱਕ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਹੋਰ ਰਾਜ ਦੀ ਗੱਲ ਕੀਤੀ ਗਈ ਹੈ। ਉਹ ਰਾਜ ਦੀ ਗੱਲ ਚੱਲਦੀ ਹੈ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦਾ। ਵੀ ਗੁਰੂ ਨਾਨਕ ਨੇ ਕਿ ਰਾਜ ਚਲਾਇਆ ਸੀ, ਉਹਦਾ ਜਿਹੜਾ ਕਿਲ੍ਹਾ ਸੀ, ਉਹਦੀ ਜਿਹੜੀ ਸੱਤਾ ਸੀ, ਉਹ ਕਾਹਦੇ ਉੱਤੇ ਉਸਰੀ ਹੋਈ ਸੀ? ਉਹ ਧੱਕੇ ਦੇ ਉੱਤੇ ਨਹੀਂ ਸੀ ਉਸਰੀ ਹੋਈ, ਉਹ ਸੱਚ ਦੇ ਉੱਤੇ ਉਸਰੀ ਸੀ। ਔਰ ਗੁਰੂ ਨਾਨਕ ਦਾ ਰਾਜ ਅੱਜ ਵੀ ਚੱਲਦਾ, ਅੱਜ ਵੀ ਗੁਰੂ ਨਾਨਕ ਦਿਲਾਂ ਦੇ ਉੱਤੇ ਰਾਜ ਕਰਦੇ ਆ। ਔਰ ਉਹਨਾਂ ਦਿਲਾਂ ਦੀ ਕੋਈ ਹੱਦ ਨਹੀਂ ਹੈ, ਕੋਈ ਗੁਰੂ ਨਾਨਕ ਦੇ ਰਾਜ ਦੀ ਕੋਈ ਸੀਮਾ ਨਹੀਂ ਹੈ ਕਿ ਉਹ ਪੰਜਾਬ ਵਿੱਚ ਰਾਜ ਆ ਜਾਂ ਇੰਨੇ ਜ਼ਿਲ੍ਹਿਆਂ ਤੱਕ ਰਾਜ ਆ ਜਾਂ ਪਿਸ਼ਾਵਰ ਵਿੱਚ ਜਾਂ ਕਿੱਥੇ ਆ। ਹਰ ਰਾਜ ਦੀ ਸੀਮਾ ਆ, ਲੇਕਿਨ ਉਸ ਰਾਜ ਉਸ ਰਾਜ ਦੀ ਕੋਈ ਸੀਮਾ ਨਹੀਂ ਹੈ, ਕਿਉਂਕਿ ਉਹ ਧਰਤੀ ਦੇ ਉੱਤੇ ਹੈ ਹੀ ਨਹੀਂ। ਜਿਹੜਾ ਧਰਤੀ ਦੇ ਉੱਤੇ ਰਾਜ ਹੈ, ਉਹਦੇ ਬਾਰੇ ਕਿਹਾ ਹੈ ਨੌਵੇਂ ਪਾਤਸ਼ਾਹ ਨੇ ਵੀ ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਧਰਤੀ ਦੇ ਰਾਜ ਰੇਤ ਦੀ ਕੰਧ ਆ, ਤੇ ਗੁਰੂ ਨਾਨਕ ਦਾ ਰਾਜ ਜਿਹੜਾ ਉਹ ਸਦੀਵੀ ਰਾਜ ਆ। ਬਸ ਦੋ ਮਿੰਟ। ਹੁਣ ਇਹ ਦੋ ਰਾਜ ਜਿਹੜੇ ਆ, ਜਿਹੜਾ ਇਹ ਬੰਦੇ ਦਾ ਰਾਜ ਹੈ, ਧਰਤੀ ਦਾ ਰਾਜ ਹੈ, ਇਹ ਚੱਲਦਾ ਟੈਕਸ ਦੇ ਨਾਲ, ਇਹ ਚੱਲਦਾ ਆਫੈਂਸ ਦੇ ਨਾਲ, ਇਹ ਚੱਲਦਾ ਇਲਾਕਾ ਮੱਲਣ ਦੇ ਨਾਲ। ਜਿੰਨੇ ਰਾਜੇ ਹੋਏ ਉਹਨਾਂ ਨੇ ਇਲਾਕੇ ਮੱਲੇ, ਫੌਜ ਰੱਖੀ ਹਮਲਾ ਕਰਨ ਲਈ। ਜਿਹੜਾ ਧਰਤੀ ਦਾ ਰਾਜ ਹੈ, ਬੰਦੇ ਦਾ ਰਾਜ ਹੈ, ਉਹ ਹਮਲਾਵਰ ਹਮਲਾ ਕਰਕੇ ਬਚਦਾ, ਹਮਲਾ ਨਾਲ ਚੱਲਦਾ, ਹਮਲੇ ਨਾਲ ਹੀ ਪ੍ਰਾਪਤ ਹੁੰਦਾ ਤੇ ਟੈਕਸ ਦੇ ਉੱਤੇ ਪਲਦਾ ਉਹ। ਤੇ ਲੇਕਿਨ ਜਿਹੜਾ ਉਹ ਗੁਰੂ ਨਾਨਕ ਦਾ ਰਾਜ ਹੈ, ਉੱਥੇ ਟੈਕਸ ਨਹੀਂ, ਉੱਥੇ ਦਸਵੰਧ ਹੈ।
ਦਸਵੰਧ ਕਰਨ ਲਈ ਤੁਹਾਡੀ ਇੱਛਾ, ਤੁਹਾਡੀ ਸ਼ਰਧਾ, ਤੁਹਾਡਾ ਸਤਿਕਾਰ ਆ। ਟੈਕਸ ਜਿਹੜਾ ਕੋਈ ਸ਼ਰਧਾ ਨਾਲ ਨਹੀਂ ਦਿੰਦਾ, ਕੋਈ ਸਤਿਕਾਰ ਨਾਲ ਨਹੀਂ ਦਿੰਦਾ, ਲੇਕਿਨ ਦਸਵੰਧ ਉਹ ਆਪ ਜਾ ਕੇ ਚੱਲ ਕੇ ਸਿੱਖ ਦਿੰਦੇ ਆ, ਜਿਹੜੇ ਵੀ ਦਿੰਦੇ ਆ। ਤੇ ਦੂਜਾ ਇਹ ਜਿਹੜਾ ਰਾਜ ਹੈ ਗੁਰੂ ਨਾਨਕ ਦਾ ਰਾਜ, ਇਸ ਵਿੱਚ ਵੀ ਫੌਜ ਆਉਂਦੀ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਫੌਜ ਭਰਤੀ ਕੀਤੀ, ਲੇਕਿਨ ਉਹ ਫੌਜ ਆਫੈਂਸ ਨਹੀਂ ਕਰਦੀ, ਉਹ ਡਿਫੈਂਸ ਕਰਦੀ ਹੈ। ਇੱਕ ਫੌਜ ਹਮਲਾ ਕਰਦੀ ਹੈ, ਇੱਕ ਫੌਜ ਰੱਖਿਆ ਕਰਦੀ ਹੈ। ਲੇਕਿਨ ਇਹ ਜਿਹੜਾ ਸਾਰਾ ਹੀ ਜਿਹੜਾ ਇੱਕ ਇੱਕ ਦ੍ਰਿਸ਼ ਮੈਨੂੰ ਅੱਜ ਤੱਕ ਕਦੇ ਨਹੀਂ ਭੁੱਲਦਾ। ਤੁਸੀਂ ਕਹੋਗੇ ਵੀ ਸਿੱਖ ਲੜਦੇ ਸੀਗੇ, ਕਾਹਦੇ ਲਈ ਲੜਦੇ ਸੀਗੇ ਜੇ ਰਾਜ ਨਹੀਂ ਸੀ ਕਰਨਾ? ਸਿੱਖ ਰਾਜ ਲਈ ਲੜਦੇ ਸੀਗੇ, ਪਰ ਉਹਨਾਂ ਦੇ ਜ਼ਿਹਨ ਦੇ ਵਿੱਚ ਜਿਹੜੀ ਰਾਜ ਦੀ ਪਰਿਭਾਸ਼ਾ ਸੀ ਉਹ ਗੁਰੂ ਨਾਨਕ ਦੇ ਰਾਜ ਦੀ ਪਰਿਭਾਸ਼ਾ ਸੀ। ਉਹ ਔਰੰਗਜ਼ੇਬ ਦੇ ਰਾਜ ਵਾਲੀ ਧਰਤੀ ਦੇ ਜਾਂ ਇਹ ਜਿਹੜਾ ਇਨਸਾਨੀ ਜਾਂ ਬੰਦੇ ਦੇ ਰਾਜ ਵਾਲੀ ਸਿੱਖ ਉਹਦੇ ਲਈ ਨਹੀਂ ਸੀ ਲੜਦੇ। ਲੇਕਿਨ ਇਹ ਦੋਹਾਂ ਰਾਜਾਂ ਦਾ ਫਰਕ ਜਿਹੜਾ ਕਰਨਾ ਇਹ ਬਹੁਤ ਕਠਿਨ ਹੈ, ਬਹੁਤ ਬਰੀਕ ਆ, ਕਿਉਂਕਿ ਦੋਨਾਂ ਦੀ ਸ਼ਬਦਾਵਲੀ 'ਚ ਫਰਕ ਆ। ਤੁਸੀਂ ਬੇਗਮਪੁਰਾ ਸ਼ਹਿਰ ਕੋ ਨਾਮ ਸ਼ਬਦ ਪੜ੍ਹਦੇ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬ ਨੇ ਲਿਖਿਆ, ਉਹ ਸਾਰੀ ਸ਼ਬਦਾਵਲੀ ਐਂਟੀ ਸਟੇਟ ਹੈ। ਕਿ ਉਹ ਕਿਹੜਾ ਰਾਜ ਹੈ ਜਿਹਦੇ ਵਿੱਚ ਕੋਈ ਮਸੂਲ ਨਹੀਂ ਹੈ, ਜਿਹਦੇ ਵਿੱਚ ਕੋਈ ਚੁੰਗੀ ਨਹੀਂ ਹੈ, ਜਿਹਦੇ ਵਿੱਚ ਕੋਈ ਬਾਡੀਗਾਰਡ ਨਹੀਂ ਹੈ, ਜਿਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਟੇਟ ਵਾਲੀ ਚੀਜ਼ ਨਹੀਂ ਹੈ। ਤੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਰਾਜ ਹੈ ਉਹ ਬੇਗਮਪੁਰੇ ਦਾ ਰਾਜ ਹੈ, ਉਹ ਹਲੀਮੀ ਦਾ ਰਾਜ ਹੈ, ਉਹ ਹਉਮੈ ਦਾ ਰਾਜ ਨਹੀਂ ਹੈ। ਤੇ ਆਖਰੀ ਗੱਲ ਇੱਕ ਛੋਟੀ ਜਿਹੀ ਦੱਸੂਗਾ ਵੀ ਤਵਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਨੇ ਲਿਖੀ ਹੋਈ ਆ ਵੀ ਸਿੱਖ ਜਦੋਂ ਲੜ ਰਹੇ ਸੀਗੇ ਤੇ ਮੁਗਲਾਂ ਨੇ ਸੋਚਿਆ ਵੀ ਰਾਜ ਲਈ ਲੜਦੇ ਆ, ਵੀ ਚਲੋ ਇਹਨਾਂ ਨੂੰ ਇੱਕ ਨਵਾਬੀ ਦੇ ਦਿਓ, ਵੀ ਇੱਥੇ ਥੋੜੇ ਜਿਹੇ ਖਿੱਤੇ ਤੁਸੀਂ ਇੱਥੇ ਆਪਣਾ ਰਾਜ ਕਰ ਲਓ। ਤੇ ਕਹਿੰਦੇ ਆ ਵੀ ਇੱਕ ਨਵਾ ਉਹਨਾਂ ਨੂੰ ਇੱਕ ਖਿੱਲਤ ਭੇਜੀ ਵੀ ਆਹ ਖਿੱਲਤ ਲਵੋ ਤੇ ਤੁਸੀਂ ਆਪਣੇ ਇੱਕ ਇਲਾਕੇ ਤੇ ਤੁਸੀਂ ਉੱਥੇ ਕਰ ਲਓ ਰਾਜ। ਇਹ ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਨੇ ਲਿਖੀ ਹੋਈ ਹੈ। ਕਹਿੰਦੇ ਵੀ ਜਦੋਂ ਖਿੱਲਤ ਆਈ, ਬੰਦਾ ਖਿੱਲਤ ਲੈ ਕੇ ਆਇਆ ਤੇ ਸਿੱਖ ਜਿਹੜੇ ਮੋਤਬਰ ਇਕੱਠੇ ਹੋ ਗਏ ਅੰਮ੍ਰਿਤਸਰ, ਵੀ ਇਹਦੇ ਬਾਰੇ ਕੀ ਕਰੀਏ। ਉਹਦੇ ਵਿੱਚ ਬਹੁਤ ਸੋਹਣਾ ਦ੍ਰਿਸ਼ ਦੱਸਿਆ ਵੀ ਸਿੱਖ ਖਿੱਲਤ ਨੂੰ ਰੱਖ ਲਿਆ ਉਹਨਾਂ ਨੇ ਦਰਮਿਆਨ, ਆਲੇ ਦੁਆਲੇ ਸਰਕਲ ਬਣਾ ਕੇ ਖੜੇ ਹੋ ਗਏ ਤੇ ਏਦਾਂ ਆਪਣੇ ਹੱਥ ਕਰ ਲਏ। ਤੇ ਪਹਿਲਾਂ ਕਿਸੇ ਨੇ ਵੱਡੇ ਨੇ ਕਿਸੇ ਦੇ ਮੋਹਰੇ ਪੈਰ ਨਾਲ ਚੱਕ ਕੇ ਮਾਰੀ, ਉਹਦੇ ਮੋਹਰੇ ਕਰਤੀ, ਸੌਰੀ ਪੈਰ ਮਾਰਿਆ ਤੇ ਉਹ ਕਿਸੇ ਮੋਹਰੇ ਕਰਤੀ, ਜਾਂ ਇਹਨੂੰ ਬਣਾ ਦਿਓ ਨਵਾਬ। ਉਹਦੇ ਮੋਹਰੇ ਜਦੋਂ ਖਿੱਲਤ ਗਈ ਉਹਨੇ ਫੇਰ ਠੁੱਡ ਮਾਰੀ, ਉਹਨੇ ਨਹੀਂ ਕਹਿੰਦਾ ਇਹਨੂੰ ਬਣਾ ਦਿਓ। ਕਹਿੰਦੇ ਦੁਪਹਿਰ ਤੱਕ ਉਹ ਖਿੱਲਤ ਏਦਾਂ ਉਹਨਾਂ ਦੇ ਠੁੱਡੇ ਖਾਂਦੀ ਰਹੀ।
ਵੀ ਉਹ ਕੋਈ ਮੰਨੇ ਹੀ ਨਾ ਵੀ ਨਹੀਂ ਨਹੀਂ, ਮੈਂ ਨਹੀਂ ਬਣਨਾ। ਅਖੀਰ 'ਚ ਕਿਸੇ ਸਿਆਣੇ ਨੇ ਕਿਹਾ, ਸਿਆਸਤਦਾਨ ਨੇ ਕਿਹਾ, ਉਹ ਕਹਿੰਦਾ ਵੀ ਏਦਾਂ ਨਾ ਕਰੋ ਵੀ ਤੁਹਾਨੂੰ ਲੜਦੇ ਆ, ਮਾੜੀ ਮੋਟੀ ਜੇ ਪਾਵਰ ਤੁਹਾਨੂੰ ਮਿਲੀ ਆ ਤੇ ਵਰਤ ਲਓ ਇਹਨੂੰ ਸਿਆਣਪ ਨਾਲ। ਉਹ ਤੁਸੀਂ ਉਹਦੇ ਵਾਂਗ ਨਾ ਕਰੋ ਜਿੱਦਾਂ ਉਹ ਕਰਦੇ ਆ, ਤੁਸੀਂ ਚੰਗੇ ਤਰੀਕੇ ਨਾਲ ਕਰ ਲਿਓ। ਫਿਰ ਸਹਿਮਤੀ ਇਹ ਬਣੀ ਸੀ, ਕੋਈ ਵੀ ਨਾ ਮੰਨਿਆ ਵੀ ਨਹੀਂ, ਮੈਂ ਨਹੀਂ ਬਣਨਾ, ਮੈਂ ਨਹੀਂ ਬਣਨਾ। ਅਖੀਰ 'ਚ ਉਹ ਕਪੂਰ ਸਿੰਘ ਜਿਹੜੇ ਘੋੜਿਆਂ ਦੀ ਅਸਤਬਲ 'ਚ ਸੇਵਾ ਕਰਦੇ ਸੀਗੇ, ਉਹਨਾਂ ਨੂੰ ਲਿਆਂਦਾ ਵੀ ਤੂੰ ਨਵਾਬ ਬਣ ਜਾ ਵੀ। ਔਰ ਉਹ ਜਦੋਂ ਉਹਨਾਂ ਨੇ ਸ਼ਰਤ ਰੱਖੀ ਏ ਵੀ ਮੈਂ ਬਣ ਜਾਊਂਗਾ, ਪਰ ਜਿਹੜੀ ਮੈਨੂੰ ਸੇਵਾ ਲੱਗੀ ਹੋਈ ਪਹਿਲਾਂ, ਮੈਂ ਜਿਹੜੀ ਖਾਲਸੇ ਦੇ ਘੋੜਿਆਂ ਦੀ ਸੇਵਾ ਕਰਦਾ, ਉਹ ਨਾ ਮੇਰੇ ਤੋਂ ਖੋਇਓ। ਜਿਹੜਾ ਗੁਰੂ ਨਾਨਕ ਦੇ ਘਰ ਦਾ ਰਾਜ ਆ, ਉਹਦੀ ਸਪਿਰਿਟ ਇਹ ਆ। ਜਿਹੜਾ ਦੂਜਾ ਇੱਕ ਜਿਹੜਾ ਕੀ ਨਾਂ ਸੀਗਾ ਉਹਦਾ?